ਪੰਜਾਬ ਐਜ਼ ਏ ਸਟੇਟ ਔਰ ਪੰਜਾਬ ਪੁਲਿਸ ਬਹੁਤ ਵੱਡੇ ਚੈਲੰਜਸ ਦੇ ਨਾਲ ਨਜਿੱਠ ਰਹੀ ਹੈ, ਚਾਹੇ ਡਰੱਗਸ ਹੈ, ਨਾਰਕੋਟਿਕਸ ਹੈ, ਆਰਮਸ ਨੇ, ਐਮੂਨੇਸ਼ਨ ਨੇ, ਪਾਕਿਸਤਾਨ ਤੋਂ ਉਹ ਜਨਰੇਟ ਹੁੰਦੇ ਨੇ ਤੇ ਜਿਹਦੀ ਵਜ੍ਹਾ ਕਰਕੇ ਮਾਹੌਲ ਕਈ ਵਾਰੀ ਖਰਾਬ ਹੁੰਦਾ ਹੈ। ਜਿਹੜੀਆਂ ਸਾਡੀਆਂ ਬੜੀਆਂ ਐਫੀਸ਼ੀਐਂਟ ਪੁਲਿਸ ਫੋਰਸ ਹੈ, ਪੰਜਾਬ ਪੁਲਿਸ ਫੋਰਸ ਹੈ, ਬੜੀ ਐਫੀਸ਼ੀਐਂਟ ਹੈ, ਪਰ ਕਈ ਵਾਰੀ ਟੈਕਨੋਲੋਜੀ ਹੈ ਜਿਹੜੀ ਉਹ ਭਾਰੀ ਪੈ ਜਾਂਦੀ ਹੈ ਕਿ ਡਰੋਨ ਤਕਰੀਬਨ ਜੇ ਦੋ ਤਿੰਨ ਕਿਲੋਮੀਟਰ ਦੀ, ਚਾਰ ਕਿਲੋਮੀਟਰ ਦੀ ਹਾਈਟ ਤੋਂ ਆ ਰਿਹਾ ਹੈ ਅਕ੍ਰੋਸ ਦਾ ਬਾਰਡਰ, ਤੇ ਤੁਸੀਂ ਉਹਨੂੰ ਨੰਗੀ ਅੱਖ ਨਾਲ ਨਹੀਂ ਦੇਖਿਆ ਜਾ ਸਕਦਾ ਹੈਗਾ। ਸੋ ਇਸੇ ਮਕਸਦ ਦੇ ਲਈ ਪੰਜਾਬ ਸਰਕਾਰ ਦੀਆਂ ਔਰ ਡੀਜੀਪੀ ਸਾਹਿਬ ਦੀਆਂ ਕਾਫੀ ਦੇਰ ਤੋਂ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਕਰ ਰਹੇ ਸੀਗੇ, ਸਟੱਡੀ ਕਰ ਰਹੇ ਸੀਗੇ, ਤੇ ਜਿਨ੍ਹਾਂ ਵਿੱਚੋਂ ਅੱਜ ਤਿੰਨ ਕੰਪਨੀਆਂ ਨੇ ਜਿਹੜੀਆਂ ਸਰਕਾਰੀ ਤੇ ਪ੍ਰਾਈਵੇਟ, ਜਿਨ੍ਹਾਂ ਦੀ best of best technology available ਹੈ, ਉਹਨਾਂ ਨੂੰ ਸ਼ਾਰਟਲਿਸਟ ਕਰਕੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਅੱਜ ਇੱਥੇ ਡੈਮੋ ਦੇ ਲਈ ਇਨਵਾਈਟ ਕੀਤਾ। ਵੈਸੇ ਤਾਂ ਇਹ ਜਿਹੜੀ ਜ਼ਿੰਮੇਵਾਰੀ ਹੈ ਅਕ੍ਰੋਸ ਦਾ ਬਾਰਡਰ, ਇਹਨੂੰ ਅਸੀਂ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਬੀਐਸਐਫ ਨੇ ਪੰਜਾਹ ਕਿਲੋਮੀਟਰ ਦਾ ਦਾ ਏਰੀਆ ਵੀ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਆਉਂਦਾ, ਪਰ ਆਪਾਂ ਪੰਜਾਬ ਪੁਲਿਸ ਇਹਨੂੰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪੂਰੀ ਬੜੀ ਮੁਸਤੈਦੀ ਦੇ ਨਾਲ, ਤਾਂ ਕਿ ਇੱਕ ਸੈਕਿੰਡ ਲਾਈਨ ਆਫ ਡਿਫੈਂਸ ਹੈ ਜਿਹੜੀ ਉਹ ਵੀ ਕ੍ਰੀਏਟ ਕੀਤੀ ਜਾ ਸਕੇ, ਉਸ ਪਰਪਸ ਦੇ ਨਾਲ, ਉਸ ਮਕਸਦ ਦੇ ਨਾਲ ਅੱਜ ਇਹ ਡੈਮੋਜ਼ ਲਏ ਗਏ ਨੇ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਲਈ ਕਿਸੇ ਵੀ ਐਕਸਟੈਂਟ ਤੱਕ ਪੰਜਾਬ ਸਰਕਾਰ ਹੈ ਜਿਹੜਾ ਉਹ ਜਾਣ ਨੂੰ ਤਿਆਰ ਹੈ। ਇਹਦੇ ਲਈ ਚਾਹੇ ਜਿੰਨੇ ਮਰਜ਼ੀ ਫੰਡਸ ਦੀ ਲੋੜ ਹੋਏਗੀ, ਅਵੇਲੇਬਿਲਿਟੀ ਉਹਨਾਂ ਫੰਡਸ ਦੀ ਹੋਏਗੀ। ਪੂਰੇ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਮੈਂ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜੋ ਇੰਸੀਡੈਂਸਸ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਪੜ੍ਹਦੇ ਹਾਂ, ਇਹਨਾਂ ਦੇ ਉੱਪਰ ਵੱਡੀ ਪੱਧਰ ਦੇ ਉੱਪਰ ਠੱਲ ਹੈ ਜਿਹੜੀ ਉਹ ਅੱਜ ਦੇ ਇਸ ਇਨੀਸ਼ੀਏਟਿਵ ਦੇ ਨਾਲ ਪਏਗੀ।